ਗੱਠ ਜੋੜ ਮੈਂ ਤੁਹਾਨੂੰ ਗੱਠ ਜੋੜ ਦੀ ਗੱਲ ਅੱਜ ਵੀ ਕਹਤੀ ਪਹਿਲਾਂ ਵੀ ਕਹਤੀ ਜਿਹੜੀ ਸੂਜ ਬੂਜ ਆ ਨਾ ਭਗਵੰਤ ਸਿੰਘ ਸਾਹਿਬ ਉਹ ਕਾਸ ਚਰਨ ਚਲੀ ਜੋਵੇ ਨਾ ਤਾਂ ਫਿਰ ਸਮਝ ਲਓ ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ ਇਹ ਇਹ ਇਹਨੂੰ ਕਹਿਣਾ ਚੀ ਮੁੱਖ ਮੰਤਰੀ ਕਹੇ ਮੈਨੂੰ ਜਦੋਂ ਮੈਂ ਇਹਦੇ ਕੋਲ ਉਹ ਲੈ ਕੇ ਗਿਆ ਸੀਗਾ ਉਹ ਤਾਂ ਕਹਿੰਦੇ ਸਾਰਾ ਪੂਰਾ ਕਰੂੰ ਦੱਸ ਨਾ ਮੁੱਖ ਮੰਤਰੀ ਕਿਉਂ ਨਹੀਂ ਆਉਂਦਾ ਤੇ ਮੈਂ ਟਕਾ ਕੇ ਕਹਿਣਾ ਵੀ ਕੇਜਰੀਵਾਲ ਸਾਹਿਬ ਤੁਸੀਂ ਇੰਨੀ ਚੋਰੀ ਕੀਤੀ ਹੈ ਜਵਾਬ ਆਇਆ ਮੈਂ ਇਹਨੂੰ ਕਹਿਣਾ ਵੀ ਮਾਫੀ ਦੇ 50000 ਕਰੋੜ ਰੁਪਏ ਤੁਸੀਂ ਖਾਨੇ ਹੋ ਡਕਾਰ ਵੀ ਨਹੀਂ ਮਾਰਦੇ ਜਵਾਬ ਦਿੰਦਾ ਤੇ ਪਿਆਦਿਆਂ ਜੇ ਨੂੰ ਅੱਗੇ ਖੜਾ ਕਰਦਾ ਪਿਆਦਿਆਂ ਪਿਉਦਿਆਂ ਦੇ ਅੱਗੇ ਨਹੀਂ ਆਉਂਦਾ ਮੈਂ ਗੱਠ ਜੋੜ ਸਮਝ ਨਹੀਂ ਗੱਠ ਜੋੜ ਮੈਂ ਤੁਹਾਨੂੰ ਗੱਠ ਜੋੜ ਦੀ ਗੱਲ ਅੱਜ ਵੀ ਕਹੇ ਤੀ ਪਹਿਲਾਂ ਵੀ ਕਹੇ ਤੀ ਹਜ਼ਾਰਾਂ ਵਾਰ ਕਹੇ ਤੀ ਗੱਠ ਜੋੜ ਇੱਕ ਉਸ ਤਾਕਤ ਨਾਲ ਲੜਾਈ ਲੜ ਰਹੇ ਆ ਅਸੀਂ ਜਿਹੜੀ ਸਾਡੀਆਂ ਵਿੱਚ ਵੰਡੀਆਂ ਵੰਡੀਆਂ ਪਾਉਂਦੀ ਹੈ ਜਿਹੜੀ ਗੁਰੂ ਦੇ ਫਲਸਫੇ ਤੋਂ ਵੀ ਉਲਟੀ ਚੱਲਦੀ ਠੀਕ ਹੈ ਕਿ ਨਹੀਂ ਉਸ ਤਾਕਤ ਨਾਲ ਲੜ ਰਹੇ ਆ ਜਿਹੜੀ ਸਾਰੀਆਂ ਏਜੰਸੀਆਂ ਨੂੰ ਬੀੜੀਆਂ ਪਾਈ ਖੜੀ ਹੈ ਇਲੈਕਸ਼ਨ ਕਮਿਸ਼ਨ ਤੇ ਸ਼ੱਕ ਹੈ ਕਿ ਨਹੀਂ ਦੱਸ ਹੈ ਕਿ ਨਹੀਂ ਸਾਰੀ ਦੁਨੀਆ ਅੱਜ ਕੀ ਕਹਿੰਦੀ ਫਿਰਦੀ ਹੈ ਹੈ ਜੁਡੀਸ਼ਰੀ ਸ਼ੱਕ ਦੇ ਘੇਰਿਆਂ ਦੇ ਵਿੱਚ ਸੀਬੀਆਈ ਕੋਈ ਤੋਤਾ ਕਹਿੰਦਾ ਕੋਈ ਕੁਛ ਕਹਿੰਦਾ ਇਹ ਏਜੰਸੀਆਂ ਕਨਸਟੀਟਿਊਸ਼ਨ ਤੋਂ ਪਾਵਰ ਡਰਾ ਕਰਦੀਆਂ ਨੇ ਔਰ ਮੈਂ ਹੋਰ ਗੱਲ ਕਹਿਣਾ ਟਕਾ ਕੇ ਕਹਿਣਾ ਕਿ ਜਿਹੜੀ ਸੂਝ-ਬੂਝ ਹੈ ਨਾ ਭਗਵੰਤ ਜੀ ਸਾਹਿਬ ਉਹ ਕਾਸਚਰਨ ਚਲੀ ਜਾਵੇ ਨਾ ਤਾਂ ਫਿਰ ਸਮਝ ਲਓ ਵਿਨਾਸ਼ ਕਾਲ ਹੈ ਵਿਪਰੀਤ ਬੁੱਧੀ ਉਹ ਭਾਈ ਜਦੋਂ ਅਸੀਂ ਜਿੱਤੇ 38% ਵੋਟਾਂ ਕੈਪਟਨ ਮਨਿੰਦਰ ਸਿੰਘ ਨੂੰ ਉਦੋਂ 56 ਰੈਲੀਆਂ ਕੀਤੀਆਂ ਸੀ ਨਵਜੋਤ ਸਿੰਘ ਸਿੱਧੂ ਨੇ 54 ਜਿੱਤੇ 38% ਵੋਟਾਂ ਕੈਪਟਨ ਮਨਿੰਦਰ ਸਿੰਘ ਨੂੰ ਤੇ ਤੁਹਾਨੂੰ ਪਈਆਂ 23% ਠੀਕ ਹੈ ਤੇ ਜਦੋਂ ਤੁਸੀਂ ਜਿੱਤੇ ਤੇ ਤੁਹਾਨੂੰ 42% ਪਈਆਂ ਤੇ ਸਾਨੂੰ ਪਈਆਂ 25 ਇਹਦਾ ਮਤਲਬ 16 ਤੋਂ 17% ਵੋਟਾਂ ਦੋ ਸੈਕੂਲਰ ਪਾਰਟੀਆਂ ਦੀਆਂ ਇੱਕ ਤੇ ਹੈਗੀ ਐ ਦੂਜੇ ਪਾਸੇ ਅਕਾਲੀ ਦਲ ਉਹ ਪੰਥਕ ਪਾਰਟੀ ਹੈ ਰਹੀ ਨਹੀਂ ਜਿਹੜੇ ਪੰਥ ਦੇ ਨਾਂ ਦੇ ਉੱਤੇ ਉਹਨਾਂ ਨੇ ਰਾਜ ਕੀਤਾ ਉਸੇ ਪੰਥ ਨੂੰ ਖੋਰਾ ਲਾਇਆ ਪੰਥ ਨਹੀਂ ਉਹਨਾਂ ਨੂੰ ਰੀਜੈਕਟ ਕੀਤਾ ਗੁਰੂ ਸਾਹਿਬ ਦੀ ਬੇਦਵੀ ਉਹਦੇ ਬਾਰੇ ਰੌਲਾ ਪਾਉਂਦੇ ਰਹੇ ਠੀਕ ਹੈ ਦੂਜੇ ਪਾਸੇ ਆਜੋ ਬੀਜੇਪੀ ਉਹ ਨੈਸ਼ਨਲਿਸਟਿਕ ਪਾਰਟੀ ਹੈ ਜਿੱਥੇ ਜਿੱਥੇ ਦੋਸ ਸੈਕੂਲਰ ਪਾਰਟੀਆਂ ਲੜਦੀਆਂ ਨੇ ਠੀਕ ਹੈ ਨਹੀਂ ਉੱਥੇ ਸੈਕੂਲਰ ਪਾਰਟੀ ਦੀ ਵੋਟ ਸੈਕੂਲਰ ਪਾਰਟੀ ਖਾਂਦੀ ਤੇ ਭਾਈ ਜੇ ਤੁਸੀਂ ਕੰਸੋਲੀਡੇਟ ਹੋਣੇ ਹੋ ਜੇ ਵਰਕਰ ਇਕੱਠਾ ਨਹੀਂ ਹੋਣਾ ਜਾਂਦਾ ਉਸ ਵੱਡੀ ਲੜਾਈ ਦੇ ਖਾਤਰ ਦੇਸ਼ ਨੂੰ ਬਚਾਉਣ ਦੇ ਖਾਤਰ ਵੱਡੀ ਲੜਾਈ ਦੇ ਖਾਤਰ ਭਾਈ ਤੁਸੀਂ ਆਪਣਾ ਖੜਾ ਆਪ ਲਾ ਲੋ ਜਿੱਥੇ ਕਾਂਗਰਸ ਨੂੰ ਟਿਕਟ ਮਿਲਦੀ ਹੈ ਉੱਥੇ ਕਾਂਗਰਸ ਖੜੇ ਕਾਂਗਰਸ ਦਾ ਵਰਕਰ ਖੜੇ ਦੂਆ ਕੋਈ ਆ ਵੀ ਨਾ ਲੇਕਿਨ ਇਹ ਗੱਲ ਯਾਦ ਰੱਖਣਾ ਤੁਹਾਡੀ ਵੋਟ ਕਨਸੋਲੀਡੇਟ ਹੁੰਦੀ ਹੈ ਤੁਸੀਂ 50% ਤੋਂ ਸ਼ੁਰੂ ਕਰਦੇ ਹੋ ਤੇ ਜੇ ਅੱਜ ਅਕਾਲੀ ਦਲ ਤੇ ਭਾਜਪਾ ਇਕੱਠੀ ਹੁੰਦੀ ਹੈ ਔਰ ਤੁਸੀਂ ਇਕੱਠੇ ਨਹੀਂ ਹੁੰਦੇ ਤੇ ਤੁਸੀਂ 25 25 27 22% ਤੋਂ ਸ਼ੁਰੂ ਕਰੋਗੇ ਤੇ ਉਹ 35% ਤੋਂ ਸ਼ੁਰੂ ਕਰਨਗੇ 27 27% ਤੇ ਉਦੋਂ ਅੱਗੇ ਚਲੋ 27 ਦੇ ਵਿੱਚ 6% ਭਾਜਪਾ ਦੀ ਵੋਟ ਜਿਹੜੀ ਟੁੱਟੀ ਨਹੀਂ ਜਦੋਂ ਤੁਹਾਡੀਆਂ 16 17 ਉਧਰ ਜਾਂਦੀਆਂ ਨੇ ਤੇ 17 18 ਇੱਧਰ ਆਉਂਦੀਆਂ ਨੇ ਉਦੋਂ ਨਾ ਬੀਜੇਪੀ ਦੀ ਵੋਟ ਟੁੱਟੀ ਐ ਨਾ ਕਾਲੀ ਦਲ ਦੀ ਵੋਟ ਟੁੱਟੀ ਐ ਉਹਨਾਂ ਦੀ ਉਦਾਂ ਦੀ ਉਦਾਂ ਹੀ ਖੜੀ ਐ ਸਮਝੇ ਨਹੀਂ ਸੇਸ ਕਰਕੇ ਉਹ 35 ਤੇ ਸ਼ੁਰੂ ਕਰਨ ਤੁਸੀਂ 40 ਤੇ ਜੇ ਨਹੀਂ ਕਰਨਾ ਜੇ ਮਤ ਪੇ ਦੇੰਨੇ ਆਂ ਔਰ ਮੈਂ ਰੋਜ਼ ਠੋਕਦਾ ਕਿਉਂਕਿ ਮਤ ਵਿਚਾਰਧਾਰਾ ਦੇ ਨੇ ਪਰ ਜੇ ਵਿਚਾਰਧਾਰਾ ਪਾਰਟੀਆਂ ਹੀ ਨਾ ਰਹੀਆਂ ਫਿਰ ਵਿਚਾਰਧਾਰਾ ਕਾਦੀ ਰਹਿ ਜਾਣੀ ਮੈਨੂੰ ਕੱਲ ਦੱਸੋ ਇਹ ਵੀ ਤੇ ਵੱਡੀ ਲੜਾਈ ਐ ਨਾ ਸੋ ਇਸ ਕਰਕੇ ਪਰਿਸਥਤੀਆਂ ਹੁੰਦੀਆਂ ਨੇ ਪੋਲਿਟਿਕਸ ਦੇ ਵਿੱਚ ਪਰਿਸਥਤੀਆਂ ਹੁੰਦੀਆਂ ਨੇ ਸਥਿਤੀਆਂ ਹੁੰਦੀਆਂ ਨੇ ਉਹਨਾਂ ਨੂੰ ਉਸ ਦੇ ਹਿਸਾਬ ਦੇ ਨਾਲ ਹੀ ਢੀਲ ਕਰਨਾ ਪੈਣਾ ਜਾਂ ਤੇ অনুকূল ਪਰਿਸਥਿਤੀਆਂ ਪੈਦਾ ਕਰ ਲੋ ਜਾਂ ਪਰਿਸਥਿਤੀਆਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੋ ਦੋ ਹੀ ਵਿਕਲਪ ਨੇ ਮਿੱਤਰ ਪਿਆਰੇ ਮੇਰੀ ਗੱਲ ਨੂੰ ਸਮਝਦੇ ਹੋ ਇਸ ਕਰਕੇ ਇਹ ਸੋਚਣਾ ਪਊਗਾ ਸਾਨੂੰ ਕਿ ਅਸੀਂ ਲੜਾਈ ਕਿੱਦਾਂ ਲੜਨੀ ਹੈ ਔਰ ਲੜਾਈ ਸੂਝ-ਬੂਝ ਨਾਲ ਲੜਨੀ ਹੈ ਲੜਾਈ ਦਿਮਾਗ ਦੇ ਨਾਲ ਲੜਨੀ ਹੈ ਲੜਾਈ ਕੱਲੀ ਜਜ਼ਬਾਤਾਂ ਨਾਲ ਤੇ ਇਮੋਸ਼ਨਸ ਦੇ ਨਾਲ ਨਹੀਂ ਲੜੀ ਜਾ ਸਕਦੀ ਭਾਈ ਆਮ ਆਦਮੀ ਪਾਰਟੀ ਠਾ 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 ਕਰਦੀ ਠਿਕਦੀ ਹੈ ਠੀਕ ਹੈ ਲੇਕਿਨ ਅਗਰ ਤੁਸੀਂ ਜਲੰਧਰ ਦਾ ਇਲੈਕਸ਼ਨ ਦੇਖੋ ਠੀਕ ਹੈ ਉਹਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਆ ਉਧਾਰਾ ਸਾਡਾ ਕੈਂਡੀਡੇਟ ਇੱਕ ਸੀਟ ਹੈ ਇਹਨਾਂ ਦੀ ਲੋਕ ਸਭਾ ਦੇ ਵਿੱਚ ਤੇ ਜੇ ਉਹਨਾਂ ਦੀਆਂ ਵੋਟਾਂ ਇਕੱਠੀਆਂ ਕਰ ਲੋ ਬੀਜੇਪੀ ਤੇ ਅਕਾਲੀ ਦਲ ਦੀਆਂ ਜ਼ਿਆਦਾ ਨਹੀਂ ਜ਼ਿਆਦਾ ਨਹੀਂ ਇਸ ਕਰਕੇ ਕਿਸੇ ਨੂੰ ਵੀ ਕਮਜ਼ੋਰ ਨਹੀਂ ਆਕਣਾ ਚਾਹੀਦਾ ਜੇ ਪੰਜਾਬ ਦਾ ਭਵਿੱਖ ਪੰਜਾਬ ਦੇ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਆ ਉਹਦਾ ਭਵਿੱਖ ਇਲੈਕਸ਼ਨ ਅਸੀਂ ਉਹਦੇ ਲਈ ਲੜਦੇ ਆਂ ਕਿ ਜੇ ਉਹਦੀ ਖਾਤਰ ਲੜਨਾ ਹੈ ਤੇ ਵੱਡੇ ਦੁਸ਼ਮਣ ਟਾਉਣੇ ਪੈਣਗੇ ਭਾਵੇਂ ਉਹ ਪੰਜਾਬ ਦੇ ਵਿੱਚ ਇੰਨੇ ਤਗੜੇ ਨਹੀਂ ਨੇ ਪਰ ਅਗਰ ਉਹ ਦੇਸ਼ ਦੇ ਵਿੱਚ ਤਗੜੇ ਨੇ ਕਿਸੇ ਤਾਂ ਕਿਸੇ ਤਰੀਕੇ ਨਾਲ ਸਮਝੌਤਾ ਕਰਕੇ ਅੱਗੇ ਵਧਣਾ ਪਊਗਾ ਇਕੱਠਿਆਂ ਹੋ ਕੇ ਲੜਨਾ ਪਊਗਾ ਇਹ ਪੰਜੇ ਉਂਗਲਾਂ ਕੋਈ ਲੰਬੀ ਕੋਈ ਛੋਟੀ ਕੋਈ ਮੋਟੀ ਕੋਈ ਪਤਲੀ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ ਕਿਸਨਨ ਬਣ ਕੇ ਬੱਤੀ ਸੀ ਕੱਢ ਦਿੰਦੀਆਂ ਇੱਕਠਾ ਹੋਣਾ ਬਹੁਤ ਜ਼ਰੂਰੀ ਹੈ ਇਸ ਕਰਕੇ ਮੈਂ ਤੇ ਵਰਕਰਾਂ ਦੇ ਕੋਲ ਜਦੋਂ ਜਾਣਾ ਪੰਜਾਬ ਦੀ ਆਵਾਜ਼ ਚੁੱਕ ਪੰਜਾਬ ਦੀ ਵਿੱਤੀ ਪਰਿਸਥਿਤੀ ਕਿਦਾਂ ਡਗਮਗਾ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਕਿਦਾਂ ਬੇਵਕੂਫ ਬਣਾ ਕੇ ਉਹਨਾਂ ਤੇ ਟੈਕਸ ਲਾਏ ਜਾ ਰਹੇ ਆ 70 70 ਹਜ਼ਾਰ ਕਰੋੜ ਰੁਪਈਆ ਇਹਨਾਂ ਤੋਂ ਡੀਜ਼ਲ ਪੈਟਰੋਲ ਇਹ ਜਿਹੀਆਂ ਚੀਜ਼ਾਂ ਤੇ ਟੈਕਸ ਲਿੱਤਾ ਜਾ ਰਿਹਾ ਔਰ ਜਿਹੜਾ ਇਹਨਾਂ ਦਾ ਪੈਸਾ ਹੈ 60 70 ਹਜ਼ਾਰ ਕਰੋੜ ਰੁਪਈਆ ਜਿਹੜਾ ਸੈਂਟਰ ਦੀਆਂ ਸਕੀਮਾਂ ਚ ਡਬਲ ਹੁੰਦਾ ਉਹ ਖਾਧਾ ਜਾ ਰਿਹਾ ਇਹ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਹੇ ਆ